ਯੂਪੀਐਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਨਪੀਐਸ ਮੁਰਦਾਬਾਦ, ਯੂਪੀਐਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਲਾਗੂ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ,
ਲਾਗੂ ਕਰੋ, ਲਾਗੂ ਕਰੋ। ਬਹਾਲ ਕਰੋ, ਬਹਾਲ ਕਰੋ।
ਅੱਜ ਅਸੀਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਇਹ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਸਾਡੇ ਪਰ ਸਿਰਫ ਤੇ ਸਿਰਫ ਸਾਨੂੰ OPS ਚਾਹੀਦੀ ਆ, ਨਾ ਐਨਪੀਐਸ ਚਾਹੀਦੀ ਆ, ਨਾ ਸਾਨੂੰ ਯੂਪੀਐਸ ਚਾਹੀਦੀ ਆ। ਇਹਨੂੰ ਸਰਕਾਰ ਨੂੰ ਜਿਹੜਾ ਹੈਗਾ ਮੁਲਾਜ਼ਮਾਂ ਵੱਲ ਗੌਰ ਕਰਨਾ ਚਾਹੀਦਾ ਆ ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ IT ਦੇ ਵਿੱਚ ਹਰ ਇੱਕ ਮੁਲਾਜ਼ਮ ਜੋ ਇਸ ਪੀੜਤ ਸੰਘਰਸ਼ ਚੋਂ ਲੰਘ ਰਿਹਾ ਹੈਗਾ, ਉਹ ਸਾਰੇ ਇਹਦਾ ਯੂਪੀਐਸ ਐਨਪੀਐਸ ਦਾ ਵਿਰੋਧ ਕਰਦਾ। ਧੰਨਵਾਦ ਜੀ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਯੂਪੀਐਸ ਐਨਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਯੂਪੀਐਸ ਐਨਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਝੂਠੀਆਂ ਸਰਕਾਰਾਂ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਝੂਠੇ ਲਾਰੇ ਲਾਉਣ ਵਾਲੀਆਂ ਸਰਕਾਰਾਂ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਯੂਪੀਐਸ ਨਹੀਂ ਮਨਜ਼ੂਰ,
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਐਨਪੀਐਸ ਨਹੀਂ ਮਨਜ਼ੂਰ,
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਲਾਰੇਬਾਜ਼ਾਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ਾਂ ਦੀ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਮੁਲਾਜ਼ਮ ਦੋਖੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਦੋਖੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਦੀ ਸਰਕਾਰ ਨੂੰ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਇਕੱਤਰ ਹੋਏ ਆ ਤੇ ਆਪਣਾ ਸਮਾਂ ਵੀ ਬ- ਕਾਫੀ ਲੰਘਿਆ ਤੇ ਅੱਜ ਅਸੀਂ ਲੰਮੇ ਸਮੇਂ ਬਾਅਦ ਇਕੱਤਰ ਹੋਏ ਆ। ਤੇ ਮੈਂ ਧੰਨਵਾਦੀ ਹਾਂ ਸਾਰੇ ਮਹਿਕਮਿਆਂ ਦਾ, ਖਾਸ ਕਰਕੇ ਡੀਪੀਐਫ ਦਾ ਸੁੱਖੀ ਬਾਈ ਦਾ ਵੀ, ਇਹਨਾਂ ਨਾਲ ਮੇਰੀ ਕੱਲ੍ਹ ਗੱਲ ਹੋਈ ਤੇ ਇਹਨਾਂ ਨੇ ਵਧੀਆ ਸਹਿਯੋਗ ਆ ਵੀ ਜਿਹੜੇ ਆਪਾਂ ਅੱਜ ਵਧੀਆ ਇਕੱਠ ਆ ਆਪਣਾ। ਤੇ ਸਾਥੀਓ, ਤੁਹਾਨੂੰ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ। ਮੇਰਾ ਖਿਆਲ ਆ ਵੀ ਸਮਝਾਉਣ ਦੀ ਲੋੜ ਪਹਿਲਾਂ ਸੀ, ਜਦ- ਜਦੋਂ ਅਸੀਂ ਇਹ ਫਰੰਟ ਬਣਾਇਆ ਸੀ ਉਦੋਂ ਸਮਝਾਇਆ ਸੀ ਵੀ ਅਸੀਂ ਇੱਥੇ ਇੱਥੇ ਸਾਡੇ ਲਈ ਘਾਤਕ ਹੈ ਤੇ ਇੱਥੇ ਸਾਡੇ ਲਈ ਮੁਨਾਫਾ ਹੈ। ਤੇ ਅੱਜ ਕੋਈ ਵੀ ਸਾਥੀ ਅਣਜਾਣ ਨਹੀਂ ਇਸ ਚੀਜ਼ ਤੋਂ। ਸਾਥੀਓ, ਅੱਜ ਅਸੀਂ ਅਣਜਾਣ ਆ ਤੇ ਜਿਹੜੀਆਂ ਗੱਲਾਂ ਪਹਿਲਾਂ ਮੇਰੇ ਲੀਡਰ ਸਾਥੀ ਕਰਕੇ ਗਏ ਆ ਉਹ ਤੋਂ ਅਣਜਾਣ ਆ, ਕਿਉਂਕਿ ਅਸੀਂ ਟਾਈਮ ਨਹੀਂ ਦੇ ਰਹੇ। ਹੁਣ ਸਾਨੂੰ ਟਾਈਮ ਦੇਣ ਦੀ ਲੋੜ ਹੈ। ਜੇ ਟਾਈਮ ਦੇਵਾਂਗੇ ਤਾਂ ਅਸੀਂ ਜਿੱਤ ਸਾਤੋਂ ਦੂਰ ਨਹੀਂ ਹੈਗੀ, ਕਿਉਂਕਿ ਅਸੀਂ ਜੋ ਕੁਝ ਅੱਜ ਤੱਕ ਮਨਵਾਇਆ ਉਹ ਇਸੇ ਫਰੰਟ ਨੇ ਮਨਵਾਇਆ। ਤੁਸੀਂ ਸਾਰੇ ਜਾਣਦੇ ਹੋ ਵੀ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਉਹ ਅਸੀਂ ਇੱਥੋਂ ਲੜ ਕੇ ਹੀ ਲਈਆਂ, ਤੇ ਜਿਹੜੀ ਸਾਡੀ ਪ੍ਰਾਪਤੀ ਇੱਕ ਹੀ ਰਹਿੰਦੀ, ਇਕੱਲੀ ਪੈਨਸ਼ਨ ਰਹਿੰਦੀ ਆ, ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਾਉਣੀ ਆ, ਉਹਦੇ ਲਈ ਅਸੀਂ ਲੜ ਲਾਂਗੇ ਤਾਂ ਉਹ ਦਿਨ ਦੂਰ ਨਹੀਂ ਜਿੱਥੇ ਪੁਰਾਣੀ ਪੈਨਸ਼ਨ ਵੀ ਬਹਾਲ ਹੋ ਜੂਗੀ। ਸਰਕਾਰ ਹੱਥਾਂ ਪੈਰਾਂ 'ਚ ਆ ਗਈ, ਦੋ ਸਾਲ ਪਹਿਲਾਂ ਨੋਟੀਫਿਕੇਸ਼ਨ ਕਰਤਾ ਸੀਗਾ ਪੁਰਾਣੀ ਪੈਨਸ਼ਨ ਦਾ, ਪਰ ਠੀਕ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਥੋੜ੍ਹੀ ਜਿਹੀ ਲੜਾਈ ਕਮਜ਼ੋਰ ਹੋ ਗਈ ਆ ਤੇ ਉੱਥੋਂ ਉਹਨਾਂ ਪੈਰਾਂ ਤੋਂ ਸਰਕਾਰ ਪਿੱਛੇ ਹੋ ਗਈ ਆ। ਇਸ ਕਰਕੇ ਸਾਨੂੰ ਅੱਜ ਲੋੜ ਆ ਸਾਥੀਓ ਇਕੱਠੇ ਹੋਣ ਦੀ। ਜਿਹੜੀ ਗੱਲ ਲੜਾਈ ਦੀ ਆ, ਅਸੀਂ ਦੋ ਸਾਥੀ ਆ, ਤੁਸੀਂ ਸਾਰੇ ਸਾਡੇ ਸੰਗੀ ਸਾਥੀ ਆ। ਬਹੁਤ ਖੁੱਲ੍ਹਾ ਫਰੰਟ ਹੈ, ਖੁੱਲ੍ਹੇ ਫਰੰਟ ਸਾਡਾ ਸਾਡੇ ਵੱਲੋਂ ਖੁੱਲ੍ਹਾ ਸੱਦਾ, ਡਾਊਨ ਟੂ ਅਰਥ ਅਸੀਂ ਖੁੱਲ੍ਹਾ ਆ ਕੇ ਲੜ ਰਹੇ ਹਾਂ। ਸਾਡੇ ਕੋਲ ਕੋਈ ਵੀ ਆ ਜਾਏ ਅਗਵਾਈ ਕਰਨ, ਬੇਸ਼ੱਕ ਸਾਡੇ ਸਾਡੇ ਤੋਂ ਮੂਹਰੇ ਹੋ ਕੇ ਲੜ ਪਏ ਕੋਈ, ਅਸੀਂ ਉਹਦੀ ਅਗਵਾਈ ਵੀ ਕਬੂਲਣ ਨੂੰ ਤਿਆਰ ਹਾਂ। ਪਰ ਠੀਕ ਆ, ਤੁਸੀਂ ਸਾਰਿਆਂ ਨੇ ਸਾਰੇ ਜ਼ਿਲ੍ਹੇ ਨੇ ਰਲ ਕੇ ਸਾਡੇ ਤੇ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਰੱਖੀ ਆ, ਅਸੀਂ ਬੇਖੂਬ ਨਿਭਾਈ ਹੈ ਤੇ ਬੇਖੂਬ ਨਿਭਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਗਾਂਹ ਕੋਈ ਕਮੀ ਰਹਿਣ ਨਹੀਂ ਦੇਵਾਂਗੇ। ਤੇ ਜਿਹੜਾ ਆਉਣ ਵਾਲਾ ਸਮਾਂ ਸਾਥੀ ਉਹ ਆਊਗਾ, ਬਾਈ ਸੁੱਖੀ ਨੇ ਵੀ ਦੱਸਿਆ, ਅਸੀਂ ਹੁਣ ਜਿਹੜਾ ਕੱਲ੍ਹ ਤੋਂ ਹੀ, ਅੱਜ ਦਾ ਦਿਨ ਖਤਮ ਹੋ ਗਿਆ, ਜਿਹੜਾ ਕੱਲ੍ਹ ਨੂੰ ਦਿਨ ਚੜ੍ਹਨਾ ਉਹ ਤੋਂ ਅਸੀਂ ਜਿਹੜੀ ਲਾਮਬੰਦੀ ਸ਼ੁਰੂ ਕਰ ਦੇਣੀ ਹੈ। ਬੇਸ਼ੱਕ ਸਕੂਲ ਹੋਣ, ਬੇਸ਼ੱਕ ਡੀਸੀ ਦਫ਼ਤਰ ਹੋਵੇ, ਬੇਸ਼ੱਕ ਪੀਆਰਟੀਸੀ ਹੋਵੇ, ਬੇਸ਼ੱਕ ਮੰਡੀ ਬੋਰਡ ਹੋਵੇ, ਬੇਸ਼ੱਕ ਕਮੇਟੀ ਹੋਵੇ, ਅਸੀਂ ਹਰ ਸਾਥੀ ਤੱਕ ਪਹੁੰਚ ਕਰਾਂਗੇ। ਪਰ ਅਸੀਂ ਤੁਹਾਨੂੰ ਇਹ ਪੁਰਜ਼ੋਰ ਅਪੀਲ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਸਾਡੇ ਦੋਨਾਂ ਭਰਾਵਾਂ ਵੱਲੋਂ ਬੇਨਤੀ ਆ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋਣਾ। ਅਸੀਂ ਤਾਂ ਮੂਹਰੇ ਚੱਲ ਸਕਦੇ ਹਾਂ, ਤੁਸੀਂ ਸਾਰੇ ਰਲ ਕੇ ਸਾਡਾ ਸਹਿਯੋਗ ਕਰੋਗੇ। ਜਿਹਨੂੰ ਅਸੀਂ ਆਵਾਜ਼ ਮਾਰਾਂਗੇ, ਬੇਨਤੀ ਹੈ ਵੀ ਉਹ ਟਾਈਮ ਕੱਢ ਕੇ ਸਾਨੂੰ ਸਮਾਂ ਦੇ, ਭਲਾ ਇੱਕ ਦਿਨ ਦੇਵੇ, ਭਲਾ ਇੱਕ ਘੰਟਾ ਦੇਵੇ, ਅਸੀਂ ਸਭ ਤੱਕ ਪਹੁੰਚ ਕਰਾਂਗੇ ਤੇ ਲੜਾਈ ਸਾਥੀ ਹੋਈ ਲੈ ਕੇ ਜਾਵਾਂਗੇ। ਜਿਹੜਾ ਫਰੰਟ ਹੈ ਇਹ ਇਹ ਖੁੱਲ੍ਹਾ, ਤੇ ਪੈਨਸ਼ਨ ਸਾਰਿਆਂ ਦੀ ਆ, ਸਾਰੇ ਸਾਰੇ ਜਿੰਨੇ ਡਿਪਾਰਟਮੈਂਟ ਆ, ਜਿੰਨੀਆਂ ਜਥੇਬੰਦੀਆਂ, ਸਾਰਿਆਂ ਦੇ ਵਿੱਚ ਵੱਡਾ ਕਾਡਰ ਬੈਠਾ ਤੇ ਸਭ ਨੂੰ ਪੈਨਸ਼ਨ ਦੀ ਲੋੜ ਆ। ਇਸ ਕਰਕੇ ਜਿਹੜੀ ਅੱਜ ਦੀ ਅਪੀਲ ਆ, ਅੱਜ ਇਕੱਠੇ ਹੋਣ ਦਾ ਮਕਸਦ ਸਾਡਾ ਵਿਰੋਧ ਵੀ ਆ, ਕਿਉਂਕਿ ਅਸੀਂ ਐਨਪੀਐਸ ਮੰਗਦੇ ਮੰਗਦੇ, ਐਨਪੀਐਸ ਦਾ ਵਿਰੋਧ ਕਰਦੇ ਕਰਦੇ ਉਹਨਾਂ ਨੇ ਸਾਡੇ ਤੇ ਇੱਕ ਹੋਰ ਥੋਪਤਾ ਕੰਮ। ਇਸ ਗੱਲ ਦਾ ਤਾਂ ਆਪਾਂ ਨੂੰ ਭਲੇ ਪਤਾ, ਆਪਾਂ ਜਾਣੂ ਆ ਸਾਰਿਆਂ ਨੂੰ ਵੀ ਸਰਕਾਰ ਸਾਨੂੰ ਉਹ ਚੀਜ਼, ਜਿਹੜੀ ਚੀਜ਼ ਅਸੀਂ ਮੰਗਦੇ ਆ, ਉਹ ਦੇਣਾ ਨਹੀਂ ਚਾਹੁੰਦੀ। ਨਵੀਆਂ ਨਵੀਆਂ ਗੱਲਾਂ ਰੋਜ਼ ਕਰਦੀ ਹੈ, ਨਵਾਂ ਲਿਆ ਕੇ ਨਵਾਂ ਕੋਈ ਨਾ ਕੋਈ ਏਜੰਡਾ ਥੋਪ ਦਿੰਦੀ ਹੈ। ਇਹ ਇਹ ਗੱਲਾਂ ਹੁਣ ਸਾਨੂੰ ਸਾਰਿਆਂ ਨੂੰ ਸਮਝ ਆ ਚੁੱਕੀ ਹੈ। ਸਾਨੂੰ ਸਿਰਫ ਕਮੀ ਹੈ ਤਾਂ ਲੜਾਈ ਦੀ ਹੈ। ਲੜਾਈ ਸਾਥੀਓ ਦੇਈਏ ਸਾਰਿਆਂ ਨੂੰ। ਸਾਡੀ ਇਹੀ ਬੇਨਤੀ ਹੱਥ ਜੋੜ ਕੇ ਕਿ ਅਸੀਂ ਕੱਲ੍ਹ ਤੋਂ ਲਾਮਬੰਦੀ ਸ਼ੁਰੂ ਕਰਤੀ ਹੈ। ਇਹ ਸਮਝ ਲਓ ਵੀ ਫਰੀਦਕੋਟ ਜ਼ਿਲ੍ਹੇ ਜਿਵੇਂ ਬਾਈ ਨੇ ਕਿਹਾ ਵੀ ਸਟੇਟ ਕਰਦੀ ਨਹੀਂ ਕਰਦੀ, ਅਸੀਂ ਐਕਸ਼ਨ ਤੇ ਐਕਸ਼ਨ ਦੇਣਾ ਹੁਣ। ਇਸ ਕਰਕੇ ਤੁਹਾਨੂੰ ਸਾਰਿਆਂ ਤੋਂ ਅਸੀਂ ਤੁਹਾਡੇ ਸਹਿਯੋਗ ਦੀ ਆਸ ਕਰਦੇ ਹੋਏ ਅੱਜ ਜਿਹੜਾ ਇਹ ਐਕਸ਼ਨ ਕੀਤਾ, ਜੋ ਜਿੰਨੇ ਵੀ ਤੁਸੀਂ ਸਾਥੀ ਪਹੁੰਚੇ, ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ। ਤੇ ਸਾਥੀਓ, ਕਿ ਮਤਲਬ ਕਿ ਆਉਣ ਵਾਲੇ ਸਮੇਂ ਸਾਨੂੰ ਆਹ ਸਮੱਸਿਆ ਨਾ ਆਵੇ, ਸਾਨੂੰ ਕੋਈ ਨੂੰ ਫੋਨ ਕਰਨਾ ਪਵੇ, ਪਰ ਕਰਾਂਗੇ, ਸਾਡੀ ਜ਼ਿੰਮੇਵਾਰੀ ਹੈ। ਸਭ ਨੂੰ ਮੈਸੇਜ ਹੀ ਦੇਵਾਂਗੇ ਤੇ ਪਹੁੰਚਣਾ ਤੁਸੀਂ ਹੈ। ਸੋ ਸਾਰਿਆਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼।